ਆ ਮੁੰਡਾ ਕਹਿੰਦੇ ਪੀਜੇ ਬਹੁਤ ਵਧੀਆ ਬਣਾਉਂਦਾ ਆ, ਤੁਹਾਨੂੰ ਦਿਖਾਉਂਦੇ ਆ। ਬਈ ਆਪਾਂ ਨਾ ਜਿੱਦਾਂ ਮਤਲਬ ਨਿਆਣੇ ਪੀਜੇ ਪੂਜੇ ਬਹੁਤ ਖਾਂਦੇ ਅੱਜ ਕੱਲ੍ਹ, ਤੇ ਉਹ ਆਪਾਂ ਬਣਦਾ ਦੇਖਣਾ ਵੀ ਪੀਜ਼ਾ ਬਣਦਾ ਕਿੱਦਾਂ ਆ। ਤੇ ਉਹ ਅੱਜ ਆਪਾਂ ਲਾਈਵ ਜਿਹੜਾ ਟੈਸਟ ਕਰਨਾ ਵੀ ਪੀਜ਼ੇ ਵਿੱਚ ਕੀ ਕੀ ਪਾਉਂਦੇ ਆ, ਕਿਤੇ ਆਪਣੀ ਸਿਹਤ ਦੇ ਨਾਲ ਕੋਈ ਖਿਲਵਾੜ ਤਾਂ ਨਹੀਂ ਕੀਤਾ ਜਾ ਰਿਹਾ। ਉਹ ਅੱਖੀਂ ਆਪਾਂ ਚੀਜ਼ਾਂ ਸਾਰੀਆਂ ਦੇਖਾਂਗੇ ਵੀ ਪੀਜ਼ੇ ਵਿੱਚ ਕੀ ਕੀ ਪਾ ਕੇ ਜਿਹੜਾ ਪੀਜ਼ਾ ਤਿਆਰ ਕੀਤਾ ਜਾਂਦਾ। ਤੇ ਉਹ ਅੱਜ ਤੁਹਾਨੂੰ ਦਿਖਾਉਣ ਲਈ ਆਏ ਆ। ਤੇ ਆਜੋ ਆਪਾਂ ਚੱਲਦੇ ਆ, ਮੁੰਡੇ ਨਾਲ ਗੱਲਬਾਤ ਵੀ ਕਰਦੇ ਹਾਂ, ਨਾਲ ਨਾਲ ਤੁਹਾਨੂੰ ਲਾਈਵ ਜਿੱਦਾਂ ਮਤਲਬ ਤੁਸੀਂ ਦੇਖਣਾ ਹੈ ਵੀ ਪੀਜ਼ਾ ਬਣਦਾ ਕਿੱਦਾਂ। ਆਜੋ। ਲੈ ਬਈ, ਹਾਂਜੀ, ਕਿੱਦਾਂ ਭਰਾ ਜੀ?
ਠੀਕ ਹੈ ਜੀ, ਵਧੀਆ ਭਾਜੀ।
ਆ ਮੁੰਡਾ ਬਹੁਤ ਬੀਬਾ ਆ ਯਾਰ, ਆਪਣੇ ਜਿੱਦਾਂ ਭਰਾ ਆ ਤੇ ਮਿੱਤਰ ਆ ਤੇ ਉਹਦਾ ਮੁੰਡਾ ਆ, ਤੇ ਇਹਨੇ ਕੰਮ ਸ਼ੁਰੂ ਕੀਤਾ। ਮੈਂ ਕਿਹਾ ਚਲੋ ਦੇਖੀਏ ਅਸੀਂ ਵੀ ਵੀ ਵਾਕਿਆ ਹੀ ਕਾਰੀਗਰ ਆ ਇਹ। ਮੈਂ ਪੀਜ਼ਾ ਦੋ ਤਿੰਨ ਵਾਰੀ ਮੰਗਾਇਆ, ਇਹ ਤੋਂ ਸਵਾਦ ਹੁੰਦਾ, ਪਰ ਮੈਂ ਕਿਹਾ ਦੇਖੀਏ ਅਸੀਂ ਵੀ ਬਣਾਉਂਦੇ ਕਿੱਦਾਂ ਆ, ਕਿਤੇ ਪਿੱਛੋਂ ਬਣਿਆ ਬਣਾਇਆ ਨਾ ਲੈ ਕੇ ਆ ਜਾਂਦੇ ਹੁਣ ਸਾਨੂੰ ਇੱਥੇ ਤੱਤਾ ਕਰਕੇ ਨਾ ਦੇ ਦਿੰਦੇ ਹੁਣ। ਉਹ ਆਪਾਂ ਅੱਜ ਅੱਖੀਂ ਦੇਖਣਾ ਸਾਰਾ ਕੁਝ। ਮੁੰਡਾ ਭਾਜੀ ਆਪ ਹੀ ਬਣਾਉਂਦੇ ਆ?
ਹਾਂਜੀ ਭਾਈ, ਆਪ ਹੀ ਬਣਾਈਦਾ ਹੈ।
ਦਿਖਾ ਲੂੰਗੇ ਹੁਣ ਬਣਾ ਕੇ।
ਹਾਂਜੀ ਹਾਂਜੀ, ਆਹ ਬੇਸ ਵੀ ਆਪੇ ਹੀ ਬਣਾਈਦਾ, ਰੈਡੀਮੇਡ ਨਹੀਂ ਲਿਆਈਦਾ।
ਮਤਲਬ ਸਾਰਾ ਕੁਝ ਆਪ ਹੀ?
ਹਾਂਜੀ, ਆਪ ਹੀ ਬਣਾਈਦਾ।
ਇਹ ਸਿੱਖਿਆ ਕਿੱਥੋਂ ਆ?
ਇਹ ਭਾਈ ਮੈਂ ਚੰਡੀਗੜ੍ਹ ਉੱਦਾਂ ਹੋਟਲ ਮੈਨੇਜਮੈਂਟ ਕੀਤਾ ਹੈ, ਮੈਂ ਡਿਗਰੀ ਕੀਤੀ ਆ ਤੇ ਚੰਡੀਗੜ੍ਹੋਂ ਸਿੱਖ ਕੇ ਆਇਆ। ਗੁੜਗਾਉਂ ਮੈਂ ਛੇ ਮਹੀਨੇ ਲਾਏ ਗਏ, ਚੰਡੀਗੜ੍ਹ ਮੈਂ ਤਿੰਨ ਮਹੀਨੇ ਲਾਏ ਆ ਹੋਟਲ ਦੇ ਵਿੱਚ ਫਾਈਵ ਸਟਾਰ।
ਅੱਛਾ, ਉੱਥੋਂ ਸਿੱਖ ਕੇ ਆਇਆ।
ਹਾਂਜੀ ਹਾਂਜੀ।
ਮਤਲਬ ਹੁਣ ਪਿੰਡ ਵਾਲਿਆਂ ਨੂੰ ਜਿਹੜਾ ਭੋਜਨ ਆ ਤੂੰ ਫਾਈਵ ਸਟਾਰ ਵਾਲਾ ਖਿਲਾਉਣ ਡਿਆ।
ਹਾਂਜੀ ਹਾਂਜੀ, ਉਹ ਤਾਂ ਹੈ।
ਮਤਲਬ ਜੋ ਕੁਝ ਉੱਥੇ ਕਰਦੇ ਆ।
ਹਾਂਜੀ ਹਾਂਜੀ।
ਲੈ ਵੀ ਮੁੰਡੇ ਨੇ ਸ਼ੁਰੂ ਕਰਤਾ ਉਹ ਦੇਖੋ। ਆ ਕੀ ਕਹਿੰਦੇ ਇਹਨੂੰ, ਪ੍ਰੇਥਣ? ਹਾਂ, ਪ੍ਰੇਥਣ ਬੀਬੀਆਂ ਕਹਿੰਦੀਆਂ ਹੁੰਦੀਆਂ। ਮੁੰਡੇ ਨੇ ਪ੍ਰੇਥਣ ਲਾਤਾ ਵੀ ਪੀਜੇ ਨੂੰ। ਲੈ ਬਈ, ਉਹ ਵੇਲਣਾ ਵੀ ਐਨ ਵਧੀਆ ਦੇਖ ਲਓ ਬਈ। ਬੀਬੀਆਂ ਇਦਾਂ ਬੀਬੀਆਂ ਵੀ ਨੀ ਤੇਜ਼ ਇੰਨੀ ਵੇਲਦੀਆਂ ਜਿੰਨੀ ਤੇਜ਼ ਇਹ ਵੇਲੀ ਜਾਂਦਾ ਮੁੰਡਾ, ਮਤਲਬ ਤਜਰਬੇ ਵਾਲਾ ਕਹਿਣ ਦਾ ਭਾਵ ਤੇ ਲੱਗਦਾ ਬਈ। ਆਹ ਦੇਖੋ ਵੀ ਹੋ ਗਿਆ, ਇਹ ਗੋਲ ਗੋਲ ਕਰਤਾ ਐਨ। ਇਦਾਂ ਮੁੜ ਕੇ ਇਦਾਂ ਤਾਂ ਨਹੀਂ ਕਿਤੇ ਕੌਲੀ ਨਾਲ ਕੱਟਣਾ ਪੈਂਦਾ ਹੋਵੇ ਤੈਨੂੰ?
ਨਹੀਂ ਨਹੀਂ, ਇੱਦਾਂ ਹਾਂਜੀ ਹਾਂਜੀ।
ਤਜਰਬਾ ਹੈਗਾ ਆ। ਉਹ ਜਿੱਦਾਂ ਕਈ ਵੇਲੇ ਜਿਹਨੇ ਨਵੇਂ ਸਿੱਖੇ ਹੋਣ ਨਾ, ਉਹ ਕੌਲੀ ਨਾਲ ਆਹ ਕੀ ਫੇਰਦਾ, ਆਹ ਕੀ ਫੇਰਦਾ?
ਪੂਰਾ ਪੂਰਾ ਹੀ ਆਊਗਾ। ਇਹ ਬਈ ਆਪਣਾ ਫੁੱਲੇ ਨਾ, ਜਿੱਦਾਂ ਰੋਟੀ ਨਹੀਂ ਫੁੱਲ ਜਾਂਦੀ, ਇਹਦੇ ਇਹ ਕਰਨੇ ਪੈਂਦੇ, ਡੋਕਰ ਆ, ਇਹ ਮਾਰਨਾ ਪੈਂਦਾ ਕਿ ਫੁੱਲੇ ਨਾ ਪੀਜ਼ਾ।
ਹਾਂ। ਲੈ ਆ ਯਾਰ ਨਵੀਂ ਚੀਜ਼ ਹੀ ਆਈ ਤਾਂ ਬਸ ਸਾਨੂੰ ਤਾਂ ਜਿੱਦਾਂ ਹੱਥ 'ਚ ਫੜ ਕੇ ਮੂੰਹ 'ਚ ਖਾਣ ਦਾ ਪਤਾ ਆਹ ਪਤਾ ਹੀ ਨਹੀਂ ਵੀ ਡੋਕਰ ਡੁੱਕਰ ਵੀ ਫੇਰਦਾ ਹੁੰਦਾ ਤੂੰ। ਮੈਂ ਵੀ ਯਾਰ ਲੈ ਰੋਟੀ ਵਾਂਗੂ ਵੇਲ ਦਿੱਤਾ ਮੁੰਡੇ ਨੇ। ਇਹ ਹੁਣ ਤੁਹਾਨੂੰ ਲੈ ਬਈ ਉਹ ਜਾਲੀ ਜਿਹੀ ਤੇ ਪਾਤਾ ਆ। ਇਹ ਹੁਣ ਮੈਨੂੰ ਲੱਗਦਾ ਉਹ ਲੈ ਗੋਲ ਗੋਲ ਉਹਦੇ ਨਾਲ ਉਹਦੇ ਨਾਲ ਵੇਖੋ ਤਜਰਬਾ। ਉਹ ਬਾਹਰ ਜਿੱਦਾਂ ਬੀਬੀਆਂ ਨਹੀਂ ਵੇਲਦੀਆਂ ਹੁੰਦੀਆਂ ਇਦਾਂ ਐਂ ਕਰਕੇ, ਤੇ ਉਹਨੇ ਉਹ ਉਹਦੇ ਨਾਲ ਵੇਲ ਦਿੱਤਾ ਥੱਲੇ ਲਾ ਕੇ। ਹੁਣ ਇਹਨੂੰ ਕੀ ਕਰਨਾ ਭਾਜੀ?
ਹਾਂ ਭਾਈ, ਆਪਾਂ ਸੌਸ ਲਾਣੀ, ਇਹ ਵੀ ਆਪਾਂ ਹੀ ਬਣਾਈ ਦੀ ਆ ਆਪ ਹੀ।
ਆਪ ਹੀ?
ਹਾਂਜੀ।
ਮਤਲਬ ਟਮਾਟਰ ਟਮੂਟੇ ਬੀਜੇ ਆ ਕਿਤੇ ਕਿ ਮੰਡੀਆਂ?
ਮੰਡੀ ਆ ਉਹ ਤਾਂ ਲਿਆਈ ਦੀ।
ਅੱਛਾ, ਬਣਾਉਣਾ ਆਪ ਆ।
ਆਪ ਬਣਾਈ ਦੇ ਬਸ।
ਚੱਲ ਠੀਕ ਆ ਮੇਰਾ ਭਰਾ।
ਹਾਂਜੀ।
ਲਓ ਬਈ ਆ ਦੇ ਇਹ ਉਹ ਕੜਛੀ ਦੇ ਨਾਲ ਉਹਨੇ, ਇਹ ਮਿੱਠੀ ਸੌਸ ਹੈ?
ਹਾਂਜੀ, ਇਹ ਜ਼ਿਆਦਾ ਨਾ ਸਪਾਈਸੀ ਆ ਨਾ ਥੋੜ੍ਹਾ ਟੈਂਗੀ ਜਿਹੀ ਆ।
ਅੱਛਾ, ਪਹਿਲਾਂ ਹੀ ਲਾਉਣੀ ਪੈਂਦੀ ਇਹ?
ਇਹ ਆਪਾਂ ਹੁਣ। ਹਾਂਜੀ, ਇਹ ਲਾਉਣੀ ਪੈਂਦੀ ਪਹਿਲਾਂ, ਬੇਸ ਤੇ ਇਹੀ ਲੱਗਦੀ ਆ।
ਅੱਛਾ।
ਹਾਂਜੀ, ਤੇ ਆਹ ਆਪਾਂ ਲਿਕੁਇਡ ਚੀਜ਼ ਪਾਉਣ ਲੱਗੇ ਆ ਭਾਈ।
ਲੈ ਬਈ ਪੰਜਾਬੀ ਜਿਹਨੂੰ ਕੀ ਕਹਿੰਦੇ ਆ?
ਚੀਜ਼ ਹੀ ਕਹਿੰਦੇ ਆ ਭਾਈ।
ਮੱਖਣ ਤਾਂ ਨਹੀਂ ਕਹਿੰਦੇ? ਨਹੀਂ, ਉਹ ਸੱਚ ਇੱਕ ਦੂਜਾ ਪਨੀਰ।
ਨਹੀਂ ਨਹੀਂ, ਪਨੀਰ ਪਨੀਰ ਅਲੱਗ ਹੋ ਜਾਂਦਾ ਆ, ਇਹ ਅਲੱਗ ਆ ਜੀ।
ਹਾਂ, ਅੱਛਾ, ਇਹ ਤਾਂ ਭਰਾਵਾ ਚੀਜ਼।
ਹਾਂਜੀ, ਇਹ ਮੋਜ਼ਰੇਲਾ ਚੀਜ਼ ਆ।
ਅੱਛਾ, ਸਾਨੂੰ ਇਦਾਂ ਦੀਆਂ ਗੱਲਾਂ ਦਾ ਨਹੀਂ ਪਤਾ, ਤਾਂ ਹੀ ਤਾਂ ਵੀਡੀਓ ਬਣਾਈ ਆ।
ਹਾਂਜੀ।
ਮੈਂ ਕਿਹਾ ਪਤਾ ਤਾਂ ਲੱਗੇ ਵੀ ਪਾਉਣਾ ਕੀ ਕੀ ਆ।
ਹਾਂਜੀ, ਆਪ ਆਹ ਚੀਜ਼ ਪਾ ਲੈਣੀ ਮੋਜ਼ਰੇਲਾ ਇਹ ਚੀਜ਼।
ਤੇ ਇਹ ਅੱਛਾ,
ਹਾਂਜੀ, ਜਿਹੜੀ ਇਹ ਜਿੱਦਾਂ ਇੱਦਾਂ ਤਾਰ ਜਿਹੀ ਨਹੀਂ ਨਿਕਲਦੀ ਇੱਦਾਂ, ਉਹ ਆ ਇਹ ਇਹ ਵਾਲੀ ਇਹ ਤੋਂ ਨਿਕਲਦੀ।
ਹਾਂ, ਅੱਛਾ, ਇਹ ਤੋਂ ਤਾਰ ਨਿਕਲਦੀ ਆ।
ਹਾਂਜੀ।
ਲੈ ਵੀ ਮੁੰਡੇ ਨੇ ਕਰਤਾ ਤਿਆਰ। ਤੇ ਹੁਣ ਤੁਹਾਨੂੰ
ਆਪਾਂ ਹੁਣ ਅਨੀਅਨ ਪਾਉਣ ਲੱਗੇ, ਪਿਆਜ਼, ਗੰਢੇ।
ਭਾਜੀ ਪੰਜਾਬੀ ਚ ਦੱਸ, ਜਿੱਦਾਂ ਮੇਰੇ ਵਰਗਾ ਕੋਈ ਪੜ੍ਹਿਆ ਲਿਖਿਆ ਵੀ ਘੱਟ ਆਉਂਦਾ ਮੈਨੂੰ ਹੁਣ ਅਨੀਅਨ ਊਨੀਅਨ ਦਾ ਨਹੀਂ ਮੈਨੂੰ ਪਤਾ।
ਗੰਢੇ ਗੰਢੇ ਭਾਈ, ਗੰਢੇ ਭਾਈ।
ਅੱਛਾ, ਗੰਢਾ ਪਾਉਣ ਲੱਗਾ ਮੁੰਡਾ, ਠੀਕ ਆ ਠੀਕ ਆ।
ਹਾਂ,
ਉਹ ਮੈਂ ਕਿਹਾ ਪਤਾ ਕੀ ਚੱਕਰ, ਕਈ ਵੇਲੇ ਇਦਾਂ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਤੇ ਆਹ ਲਓ ਜੀ, ਆਹ ਗੰਢਾ ਵੀ ਪੈ ਗਿਆ, ਦੇਖ ਲਓ। ਇਹ ਮੁੰਡੇ ਨੇ ਯਾਰ ਦੁਕਾਨ ਖੋਲੀ ਸੀਗੀ ਤੇ ਆਪਾਂ ਇਹ ਤੋਂ ਪੀਜ਼ਾ ਪੂਜਾ ਮੰਗਾ ਲਈਦਾ ਆ, ਖਾਣ ਨੂੰ ਸਵਾਦ ਹੁੰਦਾ।
ਹਾਂ ਭਾਈ,
ਮੈਂ ਕਿਹਾ ਦੇਖੀਏ ਬਣਦਾ ਕਿੱਦਾਂ ਆ। ਅੱਜ ਇਹਦਾ ਚੁਰ- ਛਾਪਾ ਹੀ ਮਾਰਿਆ ਹੈ ਜੀ।
ਆ ਭਾਈ ਸ਼ਿਮਲਾ ਪਾਉਣ ਲੱਗੇ, ਸ਼ਿਮਲਾ ਪਾਉਣ ਲੱਗੇ ਹੁਣ ਆਪਾਂ।
ਸ਼ਿਮਲਾ, ਲਓ ਜੀ ਸ਼ਿਮਲਾ ਨਾਲ ਮਿਰਚ ਵੀ ਗਏ ਭਰਾ।
ਹਾਂਜੀ, ਸ਼ਿਮਲਾ। ਹਾਂਜੀ, ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਪਾਉਣ ਲੱਗਾ ਕਹਿੰਦਾ। ਦੇਖੋ ਹੱਸਦਾ ਵੀ ਕਿੱਦਾਂ ਐ ਸ਼ਰਮਾ ਸ਼ਰਮਾ ਕੇ। ਮੁੰਡਾ ਬੀਬਾ ਆ ਤੇ ਤਾਂ ਹੀ ਇੱਥੇ ਤਾਂ ਮਤਲਬ ਇੰਨੀ ਛੋਟੀ ਉਮਰ ਵਿੱਚ ਇਦਾਂ ਮਤਲਬ ਪੈਰੀ ਹੋ ਗਿਆ, ਮਤਲਬ ਆਪਣਾ ਕੰਮ ਖੋਲ ਲਿਆ ਆ। ਚਲੋ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ ਭਰਾ ਜਿਹੜੇ ਪੰਜਾਬ 'ਚ ਰਹਿ ਕੇ ਮਿਹਨਤ ਕਰਦੇ ਆ।
ਭਾਈ ਟਮਾਟਰ ਪਾਉਣ ਲੱਗੇ ਭਾਈ ਹੁਣ ਆਪਾਂ।
ਟਮਾਟੇ ਪੈ ਗਏ ਬਈ, ਲੈ ਵੀ ਟਮਾਟੇ ਲਾਤੇ ਆ ਉਹਨੇ।
ਹਾਂਜੀ
ਟੌਰ ਜੀ ਬਣ ਗਈ ਹੈ ਨਾ ਉਹਦਾ ਇੱਧਰ ਦੇਖਣ ਨੂੰ।
ਹਾਂਜੀ।
ਇਹ ਅਹ, ਕਿੰਨੇ ਕੁ ਚਿਰ ਚ ਹੋ ਜਾਂਦਾ ਤਿਆਰ?
ਭਾਈ ਪੰਜ ਸੱਤ ਮਿੰਟ।
ਪੰਜਾਂ ਸੱਤਾਂ ਮਿੰਟਾਂ 'ਚ ਕਰ ਦਿੰਦਾ ਤਿਆਰ।
ਹਾਂਜੀ ਹਾਂਜੀ।
ਸਰਵਿਸ ਤੇਰੀ ਫਾਸਟ ਹੈ।
ਹਾਂਜੀ।
ਉਹ ਤੇਰੇ ਭਰਾ ਅਹ, ਬੇਲਣ ਤੋਂ ਹੀ ਪਤਾ ਲੱਗਦਾ ਜਦੋਂ ਤੂੰ ਬੇਲਦਾ ਸੀ ਮੁੰਡਾ।
ਆ ਭਾਈ ਮਸ਼ਰੂਮ ਆ ਗਈ।
ਇਹ ਮਸ਼ਰੂਮ ਪਾਤੀ ਆ।
ਹਾਂਜੀ, ਮਸ਼ਰੂਮ ਆ ਜੀ ਇਹ।
ਮਸ਼ਰੂਮ ਨੂੰ ਕੀ ਕਹਿੰਦੇ ਪੰਜਾਬੀ 'ਚ?
ਖੁੰਬਾਂ।
ਖੁੰਬਾਂ, ਖੁੰਬਾਂ ਆ ਗਈਆਂ, ਇਦਾਂ ਕਹਿ ਦੋ ਭਾਈ ਖੁੰਬਾਂ ਆ ਗਈਆਂ।
ਠੀਕ ਹੈ ਜੀ।
ਆ ਮੁੰਡੇ ਨੇ ਖੁੰਬਾਂ ਪਾਤੀਆਂ ਜੀ।
ਹਾਂਜੀ।
ਇਹ ਹੁਣ ਨਾਲ ਨਾਲ ਤੁਹਾਨੂੰ ਦੇਖਦੇ ਆ ਤਿਆਰ ਕਰਕੇ
ਇਹ ਆਪਣਾ ਫਾਰਮ ਫਰੈਸ਼ ਆ ਭਾਈ ਪੀਜ਼ਾ।
ਪੀਜ਼ਾ। ਇਹ ਕਿੰਨੇ ਕੁ ਦਾ ਇਹ?
ਹਾਂਜੀ। ਇਹ ਭਾਈ ਡੇਢ ਸੌ ਤੋਂ ਸਟਾਰਟ ਆ ਇਹ ਵਾਲਾ।
ਮ- ਇੱਕ ਬੰਦੇ ਦਾ ਢਿੱਡ ਭਰ ਜਾਂਦਾ ਖਾ ਕੇ ਐਨ?
ਹਾਂਜੀ, ਭਰ ਜਾਂਦਾ ਜੀ। ਹਾਂਜੀ।
ਆਹ ਕੀ ਪਾਤਾ ਫੇਰ?
ਇਹ ਫੇਰ ਉੱਪਰ ਆਪਾਂ ਚੀਜ਼ ਪਾਈ ਦੀ ਆ ਭਾਈ।
ਅੱਛਾ, ਇਹ ਕੋਈ ਬਾਹਰਲੀ ਬੂਰਲੀ ਹੈ ਚੀਜ਼?
ਹਾਂਜੀ। ਨਹੀਂ, ਇਹ ਇੱਧਰ ਹੀ ਬਣਦੀ ਉੱਧਰ।
ਅੱਛਾ,
ਹਾਂਜੀ, ਬਾਹਰੋਂ ਐਕਸਪੈਰੀਮੈਂਟ ਬਾਹਰੋਂ ਹੀ ਹੋਇਆ ਇਹਨਾਂ।
ਠੀਕ ਹੈ।
ਹਾਂਜੀ।
ਆ ਵੀ ਮੁੰਡੇ ਨੇ ਦੇਖੋ ਵੀ ਇਦਾਂ ਦੇਖਣ ਨੂੰ ਕੱਚਾ ਖਾ ਸਕਦੇ ਕਿ ਪਕਾ ਕੇ ਖਿਲਾਉਂਦਾ?
ਪਕਾ ਕੇ ਭਾਈ।
ਅੱਛਾ, ਮੈਂ ਅਗਰ ਕੱਚਾ ਖਿਲਾ ਦੇਣਾ ਭਰਾ ਨੇ।
ਆਹ ਵਿੱਚ ਲਾਉਣ ਲੱਗੇ ਹਾਂ ਭਾਈ।
ਉਹ ਲਓ ਬਈ, ਇਹ ਉਹ ਲਾਤਾ ਮਸ਼ੀਨ ਤੇ। ਇਹਨੂੰ ਹੁਣ ਕਿੰਨਾ ਟਾਈਮ ਲੱਗਣਾ?
ਇਹਨੂੰ ਵੱਧ ਤੋਂ ਵੱਧ ਪੰਜ ਸੱਤ ਮਿੰਟ ਭਾਈ। ਜੀ ਹਾਂਜੀ ਹਾਂਜੀ ਹਾਂਜੀ।
ਪੰਜਾਂ ਸੱਤਾਂ ਮਿੰਟਾਂ 'ਚ ਨਿਬੜ ਜੂ ਕੰਮ। ਚੱਲ ਫੇਰ ਜਦੋਂ ਬਣ ਗਿਆ ਫਿਰ ਕੱਢ ਕੇ ਦਿਖਾਲਦੇ ਆ ਜਾਨੂੰ ਵੀਡੀਓ ਆਪਾਂ ਇੱਥੇ ਰੋਕਦੇ ਜਾਨੂੰ।
ਠੀਕ ਹੈ ਜੀ। ਠੀਕ ਹੈ।
ਲੱਗਦਾ ਵੀ ਪੀਜ਼ਾ ਬਣ ਗਿਆ ਆਪਣਾ।
ਲੈ ਵੀ ਭਲਵਾਨ, ਭਲਵਾਨ ਆ ਗਈ ਆ।
ਭਾਈ ਇਹ ਹੈਗਾ ਇਹ ਆਪਣਾ ਬੇ ਉਹ ਪੀਜ਼ਾ ਇੱਥੇ ਰੱਖਾਂਗੇ ਆਪਾਂ।
ਇਹ ਲੱਕੜ ਨਹੀਂ ਹੈਗੀ?
ਲੱਕੜ ਹੀ ਆ, ਲੱਕੜ ਦਾ ਹੀ ਬਣਿਆ ਆ ਉੱਦਾਂ ਦਾ।
ਇਹ ਵੀ ਨਾਲ ਖਾਣਾ ਪੈਂਦਾ?
ਨਹੀਂ ਨਹੀਂ, ਇੱਥੇ ਰੱਖਾਂਗੇ ਨਾ ਪੀਜ਼ਾ।
ਅੱਛਾ, ਕੱਲਾ ਪੀਜ਼ਾ ਹੀ ਖਾਣਾ, ਠੀਕ ਆ। ਠੀਕ ਆ, ਠੀਕ ਆ ਮੇਰਾ ਭਰਾ, ਠੀਕ ਆ।
ਇੱਥੇ ਕਟਿੰਗ ਕੁਟਿੰਗ ਇੱਥੇ ਕਰੇਂਗੇ।
ਲੈ ਵੀ ਪੀਜ਼ਾ ਹੋ ਗਿਆ ਰੈਡੀ ਤੇ ਲੱਗਾ ਜਵਾਨ ਕੱਢਣ। ਇਹ ਚਲੋ ਜੀ, ਉਹ ਜਦੋਂ ਬਿਸਕੁਟ ਨਹੀਂ ਆਪਾਂ ਬਣਾਈ ਦੇ, ਜਦੋਂ ਉਹ ਖੁਰਪਾ ਜਿਹਾ ਇਦਾਂ ਮਾਰਦੇ ਹੁੰਦੇ, ਉਹ ਖੁਰਪਾ ਜਿਹਾ ਲੱਗਦਾ ਮੈਨੂੰ ਤਾਂ। ਇਹ ਚਲੋ ਨਵੀਆਂ ਤਕਨੀਕਾਂ ਤੇ ਉਹ ਮੁੰਡੇ ਨੇ ਰੱਖ ਦਿੱਤਾ, ਹੁਣ ਥੱਲਿਓਂ ਕਰਨ ਲੱਗ ਪਿਆ।
ਥੱਲਿਓਂ ਬੇਕਿੰਗ ਕਰਨੀ ਇਹਦੀ ਥੱਲਿਓਂ ਵੀ ਭਾਈ।
ਕਿੰਨਾ ਕੁ ਟਾਈਮ ਲੱਗਦਾ?
ਬਾਹਰ ਬਾਹਰ ਦੋ ਤਿੰਨ ਮਿੰਟ ਹੀ ਭਾਈ ਬਸ।
ਹੋ ਗਿਆ।
ਵਾਹ।
ਆ ਲਓ ਵੀ ਮੁੰਡੇ ਨੇ ਚੱਕ ਚੱਕ ਕੇ ਦੇਖਦਾ। ਲਓ ਵੀ ਇਹਨੂੰ ਕਹਿੰਦੇ ਆ ਭਾਈ ਪੀਜ਼ਾ। ਆਹ ਦੇਖੋ ਬਈ ਹੋ ਗਿਆ ਤਿਆਰ ਪੀਜ਼ਾ ਤੇ ਹੁਣ ਤੁਹਾਨੂੰ ਖਾ ਕੇ ਦਿਖਾਉਂਦੇ ਆ। ਇਹ ਭਾਜੀ ਕੀ ਕਿਹੜਾ ਪੀਜ਼ਾ ਕਹਿੰਦੇ ਆ, ਕਿ ਨਾਂ ਦੱਸ ਦੇ।
ਇਹ ਫਾਰਮ ਫਰੈਸ਼ ਆ ਭਾਈ।
ਪੰਜਾਬੀ 'ਚ ਕੀ ਕਹਿੰਦੇ ਇਹਨੂੰ?
ਇਹ ਘਰ ਦੇ ਖੇਤਾਂ ਖੇਤਾਂ ਦਾ ਤਾਜ਼ਾ।
ਖੇਤਾਂ ਦਾ ਤਾਜ਼ਾ, ਖੇਤਾਂ ਦਾ।
ਹਾਂਜੀ।
ਇਹ ਕਿਹੜਾ ਨਾਂ ਹੋ ਗਿਆ, ਨਵਾਂ ਹੀ ਨਾਂ ਪਾਤਾ ਵੇ।
ਆਪਾਂ ਕਟਿੰਗ ਕਰਨ ਲੱਗੇ ਇਹਦੇ ਭਾਈ, ਚਾਰ ਸਲਾਈਸ ਹੀ ਹੁੰਦੇ ਆ ਇਹਦੇ ਵਿੱਚ।
ਅੱਛਾ, ਮਤਲਬ ਜੇ ਬੰਦੇ ਛੇ ਹੋ ਜਾਣ ਫੇਰ?
ਹਾਂਜੀ, ਮੀਡੀਅਮ ਫਿਰ ਛੇ ਫੇ ਮੀਡੀਅਮ ਲੱਗ ਜਾਂਦਾ ਉਹਦਾ।
ਅੱਛਾ, ਮਤਲਬ ਜੇ ਅਗਲਾ ਕਹਿ ਦੇਵੇ ਭਾਈ ਪੀਸ ਛੋਟੇ ਕਰਦੇ, ਕਰ ਦਿੰਦਾ ਹੁੰਦਾ?
ਹਾਂਜੀ, ਇਹ ਤੋਂ ਵੱਡਾ। ਹਾਂਜੀ, ਕਰ ਦਈਦਾ ਉਹਦਾ।
ਚਲੋ ਆਹੋ, ਮੁੜ ਕੇ ਅਗਲਿਆਂ 'ਚ ਲੜਾਈ ਹੋਊਗੀ ਭਰਾ, ਇਦਾਂ ਵੀ ਚਾਹੀਦਾ।
ਹਾਂਜੀ।
ਲੈ ਵੀ ਮੁੰਡੇ ਨੇ ਕੱਟਤਾ ਪੀਜ਼ਾ ਤੇ ਹੁਣ ਤੁਹਾਨੂੰ ਪੀਜ਼ਾ ਦਿਖਾਲਦੇ ਆ ਚੱਕ ਕੇ, ਮਾੜਾ ਠੰਡਾ ਹੋ ਲੈਣ ਦੋ। ਆ ਜਾਓ ਭਾਜੀ, ਉਧਰ ਰੱਖੋ ਤੇ ਚਟਣੀ ਚੁਟਣੀ ਕਰ ਲਓ ਤਿਆਰ, ਕਿੱਥੇ ਆ?
ਹਾਂਜੀ। ਹਾਂ, ਇੱਥੇ ਭਾਈ।
ਲੈ ਵੀ ਉਹ ਚਟਣੀ ਵੀ ਰੱਖੀ ਆ ਨੇ, ਉਹ ਹਰੀ ਚਟਣੀ ਆ, ਉਹ ਜਿਹੜੀ ਹੁੰਦੀ ਆ ਟਮਾਟੇ ਵਾਲੀ ਚਟਣੀ, ਉਹ ਵੀ ਮੁੰਡੇ ਨੇ ਰੱਖ ਲਈ ਆ।
ਹਾਂ ਭਾਈ,
ਤੇ ਆਹ ਪੀਜ਼ਾ ਪਿਆ ਆ ਤੇ ਹੁਣ ਤੁਹਾਨੂੰ ਮਾੜਾ ਖਾ ਕੇ ਦਿਖਾ। ਹੁਣ ਵੀ ਤੁਹਾਨੂੰ ਆਪਾਂ ਖਾ ਕੇ ਦਿਖਾਉਣਾ ਪੀਜ਼ਾ ਤੇ ਭਤੀਜੇ ਨੇ ਪੀਜ਼ਾ ਬਣਾਤਾ ਤੇ ਆਹ ਆਪਾਂ ਤੋੜਦਾ। ਭਾਜੀ ਇਹਦਾ ਜੀਭ ਜੂਬ ਤਰ੍ਹਾਂ ਨੂੰ ਹੋਊਗਾ ਨਾ
ਦੇਖ ਲਓ ਭਾਈ, ਗਰਮ ਤਾਂ ਹੈਗਾ ਆ।
ਕੰਮ ਹੋਰ ਨਾ ਭਰਾਵਾ ਲੈਣੇ ਦੇ ਦੇਣੇ ਪਏ ਜਾਣ। ਦੇਖੀਏ ਖਾ ਕੇ ਸਵਾਦ। ਇੱਦਾਂ ਹੀ ਖਾਈਦਾ, ਰੋਟੀ ਨੂੰ ਖਾਈਦਾ ਨਾ। ਉਹ ਯਾਰ ਨਿਆਣੇ ਨਿੱਕੇ ਖਾਂਦੇ, ਸਾਨੂੰ ਪਤਾ ਨਹੀਂ ਨਾ ਬਾਹਲਾ।
ਹਾਂ। ਹਾਂ।
ਦੇਖਦੇ ਖਾ ਕੇ। ਪਾਸ ਆ ਵੀ ਮੁੰਡਾ, ਜਮਸ਼ੇਰ ਅੱਡੇ ਦੀ ਦੁਕਾਨ ਖੁੱਲ ਗਈ ਆ। ਟੇਕ it ਚੀਜ਼ੀ, ਈਜ਼ੀ ਨਹੀਂ ਚੀਜ਼ੀ। ਚੀਜ਼ੀ ਦਾ ਮਤਲਬ ਕੀ ਹੁੰਦਾ?
ਚੀਜ਼ ਭਾਈ, ਚੀਜ਼ ਜਿਹੜੀ ਆ।
ਅੱਛਾ ਚੀਜ਼ੀ, ਅੱਛਾ ਮੈਂ ਕਿਹਾ ਟੇਕ it ਚੀਜ਼ੀ ਕਰੇ ਗਈ ਜਾਂਦਾ ਤੂੰ, ਮੈਂ ਚੀਜ਼ੀ ਸਮਝੀ ਜਾਂਦਾ ਸੀ।
ਨਹੀਂ ਨਹੀਂ। ਅੱਛਾ।
ਇਹ ਮੁੰਡੇ ਨੇ ਵੀ ਦੁਕਾਨ ਖੋਲਤੀ ਹੈ, ਵਧੀਆ ਹਿਸਾਬ ਕਿਤਾਬ। ਤੇ ਆ ਜਿਹੜੇ ਵੀ ਆਪਣੇ ਆਲੇ ਦੁਆਲੇ ਜਮਸ਼ੇਰ ਖੇੜਾ, ਦੀਵਾਲੀ, ਜੰਡਿਆਲੀ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਸਪਰਾਵਾਂ ਜਿੰਨੇ ਵੀ ਆ, ਤੇ ਟਰਾਈ ਜ਼ਰੂਰ ਕਰੋ, ਵਧੀਆ ਫਰੈਸ਼ ਆ। ਆਪ ਤੁਹਾਨੂੰ ਉਹਨੇ ਬਣਾ ਕੇ ਦਿਖਾ ਲਿਆ ਤੇ ਸਾਰਾ ਕੁਝ ਆਪ ਹੀ ਤਿਆਰ ਕਰਦੇ ਆ। ਤੇ ਨੌਜਵਾਨ ਮੁੰਡੇ ਆ, ਜੇ ਪੰਜਾਬ ਵਿੱਚ ਰਹਿ ਕੇ ਕਾਮਯਾਬ ਹੋਣਾ ਚਾਹੁੰਦੇ ਆ ਤੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆਪਾਂ ਨੂੰ। ਤੇ ਜੇ ਆਪਾਂ ਨਹੀਂ ਇਹਨਾਂ ਦੀ ਸਪੋਰਟ ਕਰਾਂਗੇ ਤੇ ਫਿਰ ਕੌਣ ਕਰੂਗਾ, ਹਨਾ? ਆਪਾਂ ਦੂਜਿਆਂ ਦੇ ਤੇ ਜਾ ਜਾ ਕੇ ਖਾਂਦੇ ਰਹਿੰਦੇ ਆ ਵੀ ਉਹ ਮੋਮੋਸ ਖਾ ਲਿਆ ਫਲਾਨੀਆਂ ਰੇਹੜੀਆਂ ਤੇ, ਫਲਾਨਿਆਂ ਤੇ ਉਹ ਖਾ ਲਿਆ। ਤੇ ਜਿਹੜੇ ਆਪਣੇ ਪੰਜਾਬੀਆਂ ਨੇ ਕੰਮ ਖੋਲ੍ਹਿਆ ਵੀ ਪਹਿਲ ਦੇ ਆਧਾਰ ਤੇ ਉੱਥੇ ਜਾਣ ਦੀ ਕੋਸ਼ਿਸ਼ ਕਰਿਆ ਕਰੋ।
ਵੀ ਆਪਾਂ ਆਪਣੇ ਪੰਜਾਬੀਆਂ ਨੂੰ ਜਿਹੜਾ ਤਾਂ ਚੱਕੀਏ ਨਾ ਵੀ, ਤਾਂ ਕਿ ਆਪਣਾ ਪੰਜਾਬ ਜਿਹੜਾ ਦੁਬਾਰਾ ਖੁਸ਼ਹਾਲ ਹੋ ਸਕੇ, ਸੋਨੇ ਦੀ ਚਿੜੀ ਹੋ ਸਕੇ, ਤੇ ਜਿਹੜਾ ਪ੍ਰਵਾਸ ਕਰਨ ਦਾ ਜਿਹੜਾ ਰੁਝਾਨ ਆ ਉਹ ਵੀ ਪੰਜਾਬ ਵਿੱਚੋਂ ਜਿਹੜਾ ਘਟਦਾ ਘਟੇ ਨਾ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਸਵਾਦ ਆ ਭਾਈ, ਹੁਣ ਤੁਹਾਨੂੰ ਮੈਂ ਖਿਲਾ ਤਾਂ ਨਹੀਂ ਸਕਦਾ, ਉੱਦਾਂ ਇੱਥੇ ਬੈਠੇ ਆ ਨਾ ਚੀਚੀਆਂ ਲਈ ਜਾਓ, ਮੈਂ ਖਾਣਾ ਇਕੱਲੇ ਨੇ। ਸਵਾਦ ਆ। ਚਲੋ ਚੰਗਾ ਦੋਸਤੋ, ਆਈਓ ਮੁੰਡੇ ਦੀ ਦੁਕਾਨ ਤੇ ਟਰਾਈ ਕਰਨ। ਓਕੇ।